ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਸਤਨਾਮ ਸਿੰਘ ਵੱਲੀਆਂ, ਪੰਜਾਬ ਪ੍ਰਧਾਨ, ਧਾਰਮਿਕ ਵਿੰਗ, ਇੰਟਰਨੈਸ਼ਨਲ ਪੰਥਕ ਦਲ। ਮੈਂ ਸਮੂਹ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਜਿਸ ਤਰ੍ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਵਿੱਚ ਭਾਰੀ ਆਫਤ ਆਈ, ਹੜ੍ਹਾਂ ਦੀ ਮਾਰ ਪੈ ਰਹੀ ਹੈ, ਜੋ ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਆ ਰਹੀਆਂ ਆ, ਉਹਨਾਂ ਦੇ ਆਗੂਆਂ ਨੂੰ ਬੇਨਤੀ ਕਰਦਾ ਹਾਂ ਕਿ ਜੋ ਵੀ ਸਮੱਗਰੀ ਲਿਆਉਣੀ ਆ, ਬਾਅਦ ਵਿੱਚ ਲੈ ਕੇ ਆਇਓ, ਪਹਿਲੋਂ ਆਪ ਆਗੂ ਆਉਣ, ਇੱਥੇ ਜਾਇਜ਼ਾ ਲੈ ਕੇ ਜਾਣ ਕਿ ਕਿੱਥੇ ਜ਼ਰੂਰਤ ਹੈ ਸਮੱਗਰੀ ਵੰਡਣ ਦੀ। ਕਿਉਂਕਿ ਜੇ ਮੈਂ ਇਕੱਲੇ ਫਿਰੋਜ਼ਪੁਰ ਦੀ ਗੱਲ ਕਰਾਂ ਤੇ ਇੱਥੇ ਬੰਨਾਂ ਦੇ ਉੱਤੇ ਜਾਂ ਸੜਕਾਂ ਦੇ ਉੱਤੇ ਬਾਹਰ ਤੋਂ ਲੋਕ ਆਣ ਕੇ ਲੁੱਟਮਾਰ ਕਰ ਰਹੇ ਨੇ, ਜੋ ਕਿ ਹੜ੍ਹ ਪੀੜਤਾਂ ਦੇ ਨਾਂ ਤੇ ਇੱਥੋਂ ਰਾਹਤ ਸਮੱਗਰੀ ਲੈ ਕੇ ਜਾ ਰਹੇ ਨੇ, ਪਰ ਜਿਨ੍ਹਾਂ ਨੂੰ ਜ਼ਰੂਰਤ ਆ ਉੱਥੇ ਸਮੱਗਰੀ ਪਹੁੰਚ ਨਹੀਂ ਰਹੀ। ਮੈਂ ਬੇਨਤੀ ਕਰਾਂ ਕਿ ਇੱਥੋਂ ਦੇ ਪਿੰਡਾਂ ਦੇ ਪੈਂਚਾਂ, ਸਰਪੰਚਾਂ, ਹੋਰ ਮੋਹਤਬਰ ਲੋਕਾਂ ਦੇ ਨਾਲ ਸੰਪਰਕ ਕਰਕੇ ਉਹ ਆਪ ਸਾਡੇ ਨਾਲ ਚੱਲਣ ਤੇ ਜਿੱਥੇ ਲੋੜ ਆ ਜ਼ਰੂਰਤਮੰਦ ਲੋਕਾਂ ਨੂੰ ਇਸ ਰਾਹਤ ਸਮੱਗਰੀ ਵੰਡੀ ਜਾ ਸਕੇ। ਕਿਉਂਕਿ ਯਾਰ ਇਹਨਾਂ ਪੰਜਾਬ ਨੂੰ ਮੰਗਤਿਆਂ ਬਣਾ ਕੇ ਰੱਖ ਦਿੱਤਾ ਇਹਨਾਂ ਲੁਟੇਰਿਆਂ ਨੇ, ਖੋਹ ਮਾਈ ਕਰ ਰਹੇ ਨੇ। ਕਿਉਂਕਿ ਕੱਲ੍ਹ ਪੰਜਾਬ ਦੇ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਮਲੇਰਕੋਟਲੇ ਤੋਂ ਮੁਸਲਮਾਨ ਵੀਰ ਆਏ, ਉਹਨਾਂ ਦੇ ਨਾਲ ਇਸ ਤਰ੍ਹਾਂ ਲੁੱਟਮਾਰ ਹੋਈ ਹੈ। ਸੋ ਮੈਂ ਪੁਲਿਸ ਪ੍ਰਸ਼ਾਸਨ ਨੂੰ, ਐਸਐਸਪੀ ਨੂੰ ਵੀ ਬੇਨਤੀ ਕਰੂੰਗਾ ਕਿ ਆਪ ਜੀ ਵੀ ਤੁਸੀਂ ਪੁਲਿਸ ਪ੍ਰਸ਼ਾਸਨ ਦਖਲ ਦੇ ਕੇ ਇਹਨਾਂ ਲੁਟੇਰਿਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਔਰ ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰਾਂ ਜੋ ਫਿਰੋਜ਼ਪੁਰ ਦੀਆਂ ਨੇ ਕਿ ਆਓ ਇੱਕ ਮੀਟਿੰਗ ਕਰਕੇ ਇਕੱਠੇ ਹੋ ਕੇ ਇਹਨਾਂ ਲੁਟੇਰਿਆਂ ਨੂੰ ਇੱਥੇ ਭਜਾਈਏ ਤੇ ਆਪ ਅੱਗੇ ਲੱਗ ਕੇ ਜਿਹੜੇ ਬਾਹਰੋਂ ਵੀਰ ਆਉਂਦੇ ਉਹਨਾਂ ਨਾਲ ਇਹ ਰਾਹਤ ਸਮੱਗਰੀ ਜਿਹੜੀ ਆ ਇਹਨਾਂ ਨੂੰ ਸਹੀ ਟਿਕਾਣੇ, ਜਿਹੜੀ ਜਿੱਥੇ ਲੋੜ ਹੈ, ਜਿੱਥੇ ਸਮੱਗਰੀ ਪਹੁੰਚਦੀ ਨਹੀਂ, ਉੱਥੇ ਪਹੁੰਚਾਉਣੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।